ਸਮੂਚੀ ਸੰਗਤ ਨੂੰ ਪਤਾ ਹੈ ਕਿ ਜਿਹੜੇ ਅੱਜ ਦੇ ਹਾਲਾਤ ਪੰਜਾਬ ਦੇ ਕਿਸਾਨ ਹਰਿਆਣਾ ਪੂਰੇ ਭਾਰਤ ਵੱਲੋਂ ਜਿਹੜਾ ਕਿ ਕਿਸਾਨੀ ਸੰਘਰਸ਼ ਅੱਜ ਤੋਂ ਕਈ ਦਿਨਾਂ ਤੋਂ ਰੋਲਾ ਪੈ ਰਿਹਾ ਕਿਸਾਨਾਂ ਦਾ ਦਿੱਲੀ ਜਾਣ ਲਈ ਜਿਹੜੇ ਕਿ ਸਰਕਾਰਾਂ ਨੇ ਕਿਸਾਨਾਂ ਦੇ ਵਾਅਦੇ ਨਹੀਂ ਪੂਰੇ ਕੀਤੇ ਅਸੀਂ ਸਾਰੇ ਕਿਸਾਨਾਂ ਨੂੰ ਹੀ ਬੇਨਤੀ ਕਰਦੇ ਵੀ ਇਕੱਠੇ ਹੋ ਕੇ ਤੁਸੀਂ ਜਾਬ ਤੇ ਜੇ ਰਹਿ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਡਟ ਕੇ ਲੜਾਈ ਲੜੋ। ਕੋਪਰ ਸਰਕਾਰਾਂ ਨੂੰ ਵੀ ਇੱਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਹੱਕ ਦੇਣ ਦੀ ਲੋੜ ਹੈ। ਜਿਵੇਂ ਕਿ ਮੋਦੀ ਸਰਕਾਰ ਚਾਹੇ ਪੰਜਾਬ ਦੀ ਸਰਕਾਰ ਹੋਵੇ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਕੋਈ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੂੰ ਇਕੱਠਿਆ ਹੋ ਕੇ ਜਿਹੜਾ ਕੀ ਉਹਨਾਂ ਦਾ ਬੰਦਾ ਹੱਕ ਦਿੱਤਾ ਜਾਵੇ ਨਾ ਕਿ ਹੁਣ ਤੁਸੀਂ ਬਾਰਡਰ ਤੇ ਵੇਖ ਸਕਦੇ ਆ ਇਸ ਟਾਈਮ ਸ਼ੰਭੂ ਬਾਰਡਰ ਤੇ ਬਾਰਡਰ ਤੇ ਅੱਜ ਦਾ ਮਾਹੌਲ ਕਈ ਕਿਸਾਨ ਜ਼ਖਮੀ ਹੋ ਰਹੇ ਨੇ ਕਈਆਂ ਤੇ लाठी चार्ज ਹੋਇਆ ਹੈ ਉੱਥੇ ਬੈਰੀਗ੍ਰੇਡ ਚਲੋ ਕਿਸਾਨ ਤੋੜ ਰਹੇ ਨੇ ਇਹ ਪ੍ਰਸ਼ਾਸਨ ਨੂੰ ਵੀ ਦੇਖਣ ਦੀ ਲੋੜ ਹੈ ਸਰਕਾਰਾਂ ਨੂੰ ਵੀ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਕਿਸਾਨਾਂ ਨੇ ਇਹਨਾਂ ਮਜ਼ਦੂਰਾਂ ਨੇ ਇਹ ਭਾਰਤ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰਾਂ ਪਰ ਰੱਕ ਦਿਆ ਸਰਕਾਰਾਂ ਦਾਦਾ ਕਰਦੇ ਆ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹ ਜਨਤਾ ਭਾਰਤ ਦੇਸ਼ ਦੀ ਕਿਉਂਕਿ ਅਸੀਂ ਸਰਕਾਰ ਤਾਂ ਹੋਣੇ ਸਾਨੂੰ ਸੁੱਖ ਮਿਲੇ ਅਸੀਂ ਕੁਸ਼ ਹਾਲ ਹੋਈਏ ਸਾਡਾ ਭਾਰਤ ਖੁਸ਼ਹਾਲ ਹੋਵੇ ਸਾਡਾ ਪੰਜਾਬ ਚੜ੍ਹਦੀ ਕਲਾ ਚ ਰਹੇ ਤੇ ਜੇ ਇਹ ਹੀ ਸਰਕਾਰਾਂ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਧੱਕੇ ਕਰਨ ਲੱਗਿਆ ਤੇ ਇਹ ਲੋਕਤੰਤਰ ਰਾਜ ਲੋਕ ਕਿਹਨੂੰ ਚੁਣਨ ਸਰਕਾਰਾਂ ਨੂੰ ਲੋਕ ਚੁਣਦੇ ਨੇ ਜੇ ਸਰਕਾਰਾਂ ਹੀ ਲੋਕਾਂ ਦੀ ਫਰਿਆਦ ਨਹੀਂ ਸੁਣਨਗੇ ਕਿਸਾਨਾਂ ਦੀ ਫਰਿਆਦ ਨਹੀਂ ਸੁਣਨਗੇ ਜਾਂ ਮਜ਼ਦੂਰਾਂ ਦੀ ਨਹੀਂ ਸੁਣਨਗੇ ਜਿਹੜਾ ਵੀ ਸਰਕਾਰ ਨੂੰ ਅਸੀਂ ਕਹਿੰਦੇ ਉਹਨਾਂ ਦਾ ਹੱਕ ਆ ਉਹਨਾਂ ਦੇ ਨਾਲ ਬਹਿ ਕੇ ਆਰਾਮਤਾ ਕਾਇਮ ਕੀਤਾ ਜਾਵੇ ਜੋ ਕਹਿੰਦੇ ਆ ਮਸਲੇ ਸਾਰੇ ਹੱਲ ਹੋ ਜਾਂਦੇ ਕੱਟਿਆ ਹੋ ਗਏ ਕਿਸਾਨਾਂ ਦੇ ਨਾਲ ਦੀ ਧੱਕਾ ਨਹੀਂ ਤੁਹਾਨੂੰ ਕਰਨਾ ਚਾਹੀਦਾ ਮਜ਼ਦੂਰਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਕਿਉਂਕਿ ਅੱਜ ਜੇ ਦੇਸ਼ ਚੱਲਦਾ ਹੈ ਕਿਸਾਨਾਂ ਮਜ਼ਦੂਰਾਂ ਦੇ ਨਾਲ ਹੀ ਚੱਲਦਾ ਹੈ ਜਿਹੜੇ ਵੱਡੇ ਵੱਡੇ ਲੋਕ ਨੇ ਕਿੰਨਾ ਕੋ ਸਾਥ ਦੇ ਰਹੇ ਕਿੰਨੇ ਕੋ ਉਹਨਾਂ ਦੇ ਬੱਚੇ ਆਰਮੀ 'ਚ ਮਿਲਟਰੀ 'ਚ ਜਾਂ ਬਾਰਡਰਾਂ 'ਤੇ ਲੜਦੇ ਨੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਾ ਕੇ ਬਾਰਡਰਾਂ 'ਤੇ ਲੜ ਰਹੇ ਨੇ ਰੋਜ਼ ਹੀ ਕਿਹਨਾਂ ਗਏ ਕਿਸਾਨ ਦੇ ਬੱਚੇ ਦੀ ਲਾਸ਼ ਹੁੰਦੀ ਆ ਕਦੇ ਮਜ਼ਦੂਰ ਦੇ ਬੱਚੇ ਦੀਆਂ ਲਾਸ਼ਾਂ ਹੁੰਦੀ ਆ ਤਰੰਗਾ ਜ਼ਿਲ੍ਹੇ ਪੇੜ ਲਪੇੜ ਕੇ ਇਸ ਕਰਕੇ ਸਰਕਾਰਾਂ ਨੂੰ ਇਹਨਾਂ ਕਿਸਾਨਾਂ ਦਾ ਇਹਨਾਂ ਮਜ਼ਦੂਰਾਂ ਦਾ ਇਕੱਠੇ ਹੋ ਕੇ ਸਾਥ ਦੇ ਕੇ ਇਹਨਾਂ ਦੇ ਬਹਿ ਕੇ ਮਸਲੇ ਹੱਲ ਕਰਨੇ ਚਾਹੀਦੇ ਨਾ ਕਿ ਲੜਾਈਆਂ ਝਗੜਿਆ 'ਚ ਕਿਸਾਨ ਜਿਹੜੇ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਵੀ ਅਸੀਂ ਕਹਿੰਨੇ ਸਾਰੇ ਇਕੱਠੇ ਰੋ ਜਿਹੜੀਆਂ ਅਡੋੜ ਜਥੇਬੰਦੀਆਂ ਸਾਰੇ ਇਕੱਠੇ ਹੋ ਕੇ ਆਪਣਾ ਹੱਕ ਮੰਗੋ ਸਰਕਾਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਦੇਣ ਦੀ ਲੋੜ ਹੈ ਬਾਕੀ ਕਿਸਾਨ ਜਥੇਬੰਦੀਆਂ ਵੀ ਬੇਨਤੀ ਕਰਦੇ ਆ ਖਾਲਸਾ ਪੰਥ ਉਹਨਾਂ ਦੇ ਨਾਲ ਪਹਿਲਾਂ ਡਟ ਕੇ ਖੜਾ ਸੀ ਹੁਣ ਵੀ ਖਾਲਸਾ ਪੰਥ ਕਿਸਾਨ ਜਥੇਬੰਦੀਆਂ ਦੇ ਨਾਲ ਡਟ ਕੇ ਖੜਾ ਤਕੜੇ ਹੋ ਕਿ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਸਰਕਾਰਾਂ ਨੂੰ ਵੀ ਜੋ ਕਿਸਾਨ ਜਥੇਬੰਦੀਆਂ ਮੰਗ ਰਹੀਆਂ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਕਿਉਂਕਿ ਸਰਕਾਰਾਂ ਨੂੰ ਕਿਸਾਨ ਮਜ਼ਦੂਰ ਹੀ ਪੈਦਾ ਕਰਦੇ ਨੇ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਮੂਚੀ ਸੰਗਤ ਨੂੰ ਪਤਾ ਹੈ ਕਿ ਜਿਹੜੇ ਅੱਜ ਦੇ ਹਾਲਾਤ ਪੰਜਾਬ ਦੇ ਕਿਸਾਨ ਹਰਿਆਣਾ ਪੂਰੇ ਭਾਰਤ ਵੱਲੋਂ ਜਿਹੜਾ ਕੀ ਕਿਸਾਨੀ ਸੰਘਰਸ਼ ਅੱਜ ਤੋਂ ਕਈ ਦਿਨਾਂ ਤੋਂ ਰੋਲਾ ਪੈ ਰਿਹਾ ਕਿਸਾਨਾਂ ਦਾ ਦਿੱਲੀ ਜਾਣ ਲਈ ਜਿਹੜੇ ਕੀ ਸਰਕਾਰਾਂ ਨੇ ਕਿਸਾਨਾਂ ਦੇ ਵਾਅਦੇ ਨਹੀਂ ਪੂਰੇ ਕੀਤੇ ਅਸੀਂ ਸਾਰੇ ਕਿਸਾਨਾਂ ਨੂੰ ਹੀ ਬੇਨਤੀ ਕਰਦੇ ਵੀ ਇਕੱਠੇ ਹੋ ਕੇ ਤੁਸੀਂ ਜਾਬ ਤੇ ਜੇ ਰਹਿ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਡਟ ਕੇ ਲੜਾਈ ਲੜੋ। ਕੋਪਰ ਸਰਕਾਰਾਂ ਨੂੰ ਵੀ ਇੱਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਹੱਕ ਦੇਣ ਦੀ ਲੋੜ ਹੈ। ਜਿਵੇਂ ਕਿ ਮੋਦੀ ਸਰਕਾਰ ਚਾਹੇ ਪੰਜਾਬ ਦੀ ਸਰਕਾਰ ਹੋਵੇ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਕੋਈ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੂੰ ਇਕੱਠਿਆ ਹੋ ਕੇ ਜਿਹੜਾ ਕੀ ਉਹਨਾਂ ਦਾ ਬੰਦਾ ਹੱਕ ਦਿੱਤਾ ਜਾਵੇ ਨਾ ਕਿ ਹੁਣ ਤੁਸੀਂ ਬਾਰਡਰ ਤੇ ਦੇਖ ਸਕਦੇ ਹੋ ਇਸ ਟਾਈਮ ਸ਼ੰਭੂ ਬਾਰਡਰ ਦੇ ਬਾੜੂ ਤੇ ਅੱਜ ਦਾ ਮਾਹੌਲ ਕਈ ਕਿਸਾਨ ਜ਼ਖਮੀ ਹੋ ਰਹੇ ਨੇ ਕਈਆਂ ਤੇ लाठी चार्ज ਹੋਇਆ ਹੈ ਉੱਥੇ ਬੈਰੀਗ੍ਰੇਡ ਚਲੋ ਕਿਸਾਨ ਤੋੜ ਰਹੇ ਨੇ ਇਹ ਪ੍ਰਸ਼ਾਸਨ ਨੂੰ ਵੀ ਦੇਖਣ ਦੀ ਲੋੜ ਹੈ ਸਰਕਾਰਾਂ ਨੂੰ ਵੀ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਕਿਸਾਨਾਂ ਨੇ ਇਹਨਾਂ ਮਜ਼ਦੂਰਾਂ ਨੇ ਇਹ ਭਾਰਤ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰਾਂ ਪਰ ਆਕ ਦਿੱਆ ਸਰਕਾਰਾਂ ਨੂੰ ਪਿਆਦਾ ਕਰਦੇ ਆ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹ ਜਨਤਾ ਭਾਰਤ ਦੇਸ਼ ਦੀ ਕਿਉਂਕਿ ਅਸੀਂ ਸਰਕਾਰ ਤਾਂ ਹੋਣੇ ਸਾਨੂੰ ਸੁੱਖ ਮਿਲੇ ਅਸੀਂ ਕੁਸ਼ਹਾਲ ਹੋਈਏ ਸਾਡਾ ਭਾਰਤ ਕੁਸ਼ਹਾਲ ਹੋਵੇ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਹੇ ਤੇ ਜੇ ਇਹੀ ਸਰਕਾਰਾਂ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਧੱਕੇ ਕਰਨਗੀਆਂ ਤੇ ਇਹ ਲੋਕਤੰਤਰ ਰਾਜ ਏ ਲੋਕ ਕਿਹਨੂੰ ਚੁਣਨ ਸਰਕਾਰਾਂ ਨੂੰ ਲੋਕ ਚੁਣਦੇ ਨੇ ਜੇ ਸਰਕਾਰਾਂ ਹੀ ਲੋਕਾਂ ਦੀ ਫਰਿਆਦ ਨਹੀਂ ਸੁਣਨਗੇ ਕਿਸਾਨਾਂ ਦੀ ਫਰਿਆਦ ਨਹੀਂ ਸੁਣਨਗੇ ਜਾਂ ਮਜ਼ਦੂਰਾਂ ਦੀ ਨਹੀਂ ਸੁਣਨਗੇ ਜਿਹੜਾ ਵੀ ਸਰਕਾਰ ਨੂੰ ਅਸੀਂ ਕਹਿੰਨੇ ਉਹਨਾਂ ਦਾ ਹੱਕ ਆ ਉਨ੍ਹਾਂ ਦੇ ਨਾਲ ਬਹਿ ਕੇ ਆਰਾਮਤਾ ਕਾਇਮ ਕੀਤਾ ਜਾਵੇ ਜੋ ਕਹਿੰਦੇ ਆ ਮਸਲੇ ਸਾਰੇ ਹੱਲ ਹੋ ਜਾਂਦੇ ਇਕੱਠਿਆਂ ਹੋ ਗਏ ਕਿਸਾਨਾਂ ਦੇ ਨਾਲ ਵੀ ਧੱਕਾ ਨਹੀਂ ਤੁਹਾਨੂੰ ਕਰਨਾ ਚਾਹੀਦਾ ਮਜ਼ਦੂਰਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਕਿਉਂਕਿ ਅੱਜ ਜੇ ਦੇਸ਼ ਚੱਲਦਾ ਹੈ ਕਿਸਾਨਾਂ ਮਜ਼ਦੂਰਾਂ ਦੇ ਨਾਲ ਹੀ ਚੱਲਦਾ ਹੈ ਜਿਹੜੇ ਵੱਡੇ ਵੱਡੇ ਲੋਕ ਨੇ ਕਿੰਨਾ ਕੋ ਸਾਥ ਦੇ ਰਹੇ ਕਿੰਨੇ ਕੋ ਉਹਨਾਂ ਦੇ ਬੱਚੇ ਆਰਮੀ 'ਚ ਮਿਲਟਰੀ 'ਚ ਜਾਂ ਬਾਰਡਰਾਂ 'ਤੇ ਲੜਦੇ ਨੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਾ ਕੇ ਬਾਰਡਰਾਂ 'ਤੇ ਲੜ ਰਹੇ ਨੇ ਰੋਜ਼ ਹੀ ਕਿਸੇ ਨਾਗੇ ਕਿਸਾਨ ਦੇ ਬੱਚੇ ਦੀ লাশ ਹੁੰਦੀ ਆ ਕਦੇ ਮਜ਼ਦੂਰ ਦੇ ਬੱਚੇ ਦੀ ਲਾਸ਼ ਆਉਂਦੀ ਹੈ ਤਰੰਗਾ ਜਿੱਲੇ ਪੇੜ ਲਪੇਟ ਕੇ ਇਸ ਕਰਕੇ ਸਰਕਾਰਾਂ ਨੂੰ ਇਹਨਾਂ ਕਿਸਾਨਾਂ ਦਾ ਇਹਨਾਂ ਮਜ਼ਦੂਰਾ ਦਾ ਇਕੱਠੇ ਹੋ ਕੇ ਸਾਥ ਦੇ ਕੇ ਇਹਨਾਂ ਦੇ ਬਹਿ ਕੇ ਮਸਲੇ ਹੱਲ ਕਰਨੇ ਚਾਹੀਦੇ ਨਾ ਕਿ ਲੜਾਈਆਂ ਝਗੜਿਆ ਚ ਕਿਸਾਨ ਜਿਹੜੇ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਵੀ ਅਸੀਂ ਕਹਿੰਨੇ ਸਾਰੇ ਇਕੱਠੇ ਰੋ ਜਿਹੜੀ ਅਡੋੜ ਜਥੇਬੰਦੀਆਂ ਸਾਰੇ ਇਕੱਠੇ ਹੋ ਕੇ ਆਪਣਾ ਹੱਕ ਮੰਗੋ ਸਰਕਾਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਦੇਣ ਦੀ ਲੋੜ ਹੈ ਬਾਕੀ ਕਿਸਾਨ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆਂ ਖਾਲਸਾ ਪੰਥ ਉਹਨਾਂ ਦੇ ਨਾਲ ਪਹਿਲੋਂ ਡਟ ਕੇ ਖੜਾ ਸੀ ਹੁਣ ਵੀ ਖਾਲਸਾ ਪੰਥ ਕਿਸਾਨ ਜਥੇਬੰਦੀਆਂ ਦੇ ਨਾਲ ਡਟ ਕੇ ਖੜਾ ਤਕੜੇ ਹੋ ਕੇ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਸਰਕਾਰਾਂ ਨੂੰ ਵੀ ਜੋ ਕਿਸਾਨ ਜਥੇਬੰਦੀਆਂ ਮੰਗ ਰਹੀਆਂ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਕਿਉਂਕਿ ਸਰਕਾਰਾਂ ਨੂੰ ਕਿਸਾਨ ਮਜ਼ਦੂਰ ਹੀ ਪੈਦਾ ਕਰਦੇ ਨੇ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਮੂੱਚੀ ਸੰਗਤ ਨੂੰ ਪਤਾ ਹੈ ਕਿ ਜਿਹੜੇ ਅੱਜ ਦੇ ਹਾਲਾਤ ਪੰਜਾਬ ਦੇ ਕਿਸਾਨ ਹਰਿਆਣਾ ਪੂਰੇ ਭਾਰਤ ਵੱਲੋਂ ਜਿਹੜਾ ਕੀ ਕਿਸਾਨੀ ਸੰਘਰਸ਼ ਅੱਜ ਤੋਂ ਕਈ ਦਿਨਾਂ ਤੋਂ ਰੋਲਾ ਪੈ ਰਿਹਾ ਕਿਸਾਨਾਂ ਦਾ ਦਿੱਲੀ ਜਾਣ ਲਈ ਜਿਹੜੇ ਕੀ ਸਰਕਾਰਾਂ ਨੇ ਕਿਸਾਨਾਂ ਦੇ ਵਾਅਦੇ ਨਹੀਂ ਪੂਰੇ ਕੀਤੇ ਅਸੀਂ ਸਾਰੇ ਕਿਸਾਨਾਂ ਨੂੰ ਹੀ ਬੇਨਤੀ ਕਰਦੇ ਵੀ ਇਕੱਠੇ ਹੋ ਕੇ ਤੁਸੀਂ ਜਾਬ ਤੇ ਜੇ ਰਹਿ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਡਟ ਕੇ ਲੜਾਈ ਲੜੋ ਲੋਕ ਸਰਕਾਰਾਂ ਨੂੰ ਵੀ ਇੱਕ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਹੱਕ ਦੇਣ ਦੀ ਲੋੜ ਹੈ ਜਿਵੇਂ ਕਿ ਮੋਦੀ ਸਰਕਾਰ ਚਾਹੇ ਪੰਜਾਬ ਦੀ ਸਰਕਾਰ ਹੋਵੇ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਕੋਈ ਮਜ਼ਦੂਰ ਜਥੇਬੰਦੀਆਂ ਸਾਰਿਆਂ ਨੂੰ ਇਕੱਠਿਆ ਹੋ ਕੇ ਜਿਹੜਾ ਕੀ ਉਹਨਾਂ ਦਾ ਬੰਦਾ ਹੱਕ ਦਿੱਤਾ ਜਾਵੇ ਨਾ ਕਿ ਹੁਣ ਤੁਸੀਂ ਬਾਰਡਰ ਤੇ ਵੇਖ ਸਕਦੇ ਆ ਇਸ ਟਾਈਮ ਸ਼ੰਮੂ ਬਾਰਡਰ ਦੇ ਬਾਰਡਰ ਤੇ ਅੱਜ ਦਾ ਮਾਹੌਲ ਕਈ ਕਿਸਾਨ ਜ਼ਖਮੀ ਹੋ ਰਹੇ ਨੇ ਕਈਆਂ ਤੇ लाठी चार्ज ਹੋਇਆ ਹੈ ਉੱਥੇ ਬੈਰੀਗ੍ਰੇਡ ਚਲੋ ਕਿਸਾਨ ਤੋੜ ਰਹੇ ਨੇ ਇਹ ਪ੍ਰਸ਼ਾਸਨ ਨੂੰ ਵੀ ਦੇਖਣ ਦੀ ਲੋੜ ਹੈ ਸਰਕਾਰਾਂ ਨੂੰ ਵੀ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਕਿਸਾਨਾਂ ਨੇ ਇਹਨਾਂ ਮਜ਼ਦੂਰਾਂ ਨੇ ਇਹ ਭਾਰਤ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰਾਂ ਪਰ ਆਕ ਦਿੱਆ ਸਰਕਾਰਾਂ ਨੂੰ ਚਾਹਤਾ ਕਰਦੇ ਆ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹ ਜਨਤਾ ਭਾਰਤ ਦੇਸ਼ ਦੀ ਕਿਉਂਕਿ ਅਸੀਂ ਸਰਕਾਰ ਤਾਂ ਹੋਣੇ ਸਾਨੂੰ ਸੁੱਖ ਮਿਲੇ ਅਸੀਂ ਕੁਸ਼ਹਾਲ ਹੋਈਏ ਸਾਡਾ ਭਾਰਤ ਕੁਝ ਹਾਲ ਹੋਵੇ ਸਾਡਾ ਪੰਜਾਬ ਚੜਦੀ ਕਲਾ ਚ ਰਹੇ ਤੇ ਜੇ ਇਹ ਹੀ ਸਰਕਾਰਾਂ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਧੱਕੇ ਕਰਨਗੀਆਂ ਤੇ ਇਹ ਲੋਕਤੰਤਰ ਰਾਜ ਲੋਕ ਕਿਹਨੂੰ ਚੁਣਨ ਸਰਕਾਰਾਂ ਨੂੰ ਲੋਕ ਚੁਣਦੇ ਨੇ ਜੇ ਸਰਕਾਰਾਂ ਹੀ ਲੋਕਾਂ ਦੀ ਫਰਿਆਦ ਨਹੀਂ ਸੁਣਨਗੇ ਕਿਸਾਨਾਂ ਦੀ ਫਰਿਆਦ ਨਹੀਂ ਸੁਣਨਗੇ ਜਾਂ ਮਜ਼ਦੂਰਾਂ ਦੀ ਨਹੀਂ ਸੁਣਨਗੇ ਜਿਹੜਾ ਵੀ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਉਹਨਾਂ ਦਾ ਹੱਕ ਆ ਉਹਨਾਂ ਦੇ ਨਾਲ ਬਹਿ ਕੇ ਆਰਾਮਤਾ ਕਾਇਮ ਕੀਤਾ ਜਾਵੇ ਜੋ ਕਹਿੰਦੇ